ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਸਡੀਐਮ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ ਇੱਥੇ ਰੱਖ! ਐਸਡੀਐਮ ਮੁਰਦਾਬਾਦ! ਐਸਡੀਐਮ ਮੁਰਦਾਬਾਦ! ਐਸਡੀਐਮ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ!
ਪਹੁੰਚੇ, ਬਿਜਲੀ ਘਰ ਕੀ ਮਸਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਮਾੜੀ ਟਾਂਡਾ। ਅੱਜ ਜੋ ਇੱਥੇ ਸਾਡਾ ਇਕੱਠ ਇਕੱਤਰ ਹੋਇਆ ਹੈ, ਇਹਦਾ ਮੇਨ ਮੁੱਦਾ ਇਹ ਹੈ ਕਿ ਬਿਜਲੀ ਦੀ ਸਮੱਸਿਆ ਕਾਫੀ ਲੰਮੇ ਸਮੇਂ ਤੋਂ, ਇਹ 3-4 ਦਿਨ ਹੋ ਗਏ, ਬਿਜਲੀ ਜਿਹੜੀ ਉਹ 16-16 ਘੰਟੇ ਗੁੱਲ ਰਹਿੰਦੀ ਹੈ। ਸਾਡੇ ਪਿੰਡ ਦਾ ਮਸਲਾ ਇਹ ਹੈ, ਸਾਡੇ ਪਿੰਡ ਦੇ ਤਕਰੀਬਨ 50% ਜਿਹੜੇ ਬਜ਼ੁਰਗ ਘਰ ਰਹਿੰਦੇ ਹੈ, 50% ਘਰ ਖਾਲੀ ਹੈ, ਬਾਕੀ ਅਜੇ ਨੌਜਵਾਨ ਹੈਗੇ ਆ। ਉਹ 50% ਜਿਹੜੇ ਬਜ਼ੁਰਗ ਘਰ ਰਹਿੰਦੇ ਆ, ਉਹਨਾਂ ਚੋਂ ਕੁਝ ਬਿਮਾਰ ਹੈ, ਉਹਨਾਂ ਕਈਆਂ ਦੇ ਘਰ ਜਨਰੇਟਰ ਵੀ ਨਹੀਂ ਹੈਗਾ, ਉਹ ਜਨਰੇਟਰ ਚਲਾਉਣ ਵਿੱਚ ਅਸਮਰਥ ਹੈ। ਅਸਾਂ ਹਾਰ ਕੇ ਆਖਰੀ ਵਾਰ ਇਹ ਆਪਾਂ ਇੱਥੇ ਇਹ ਸੰਘਰਸ਼ ਜਿਹੜਾ ਬਿਜਲੀ ਦਾ ਕੀਤਾ। ਇੱਥੇ ਸਵੇਰ ਤੋਂ ਆਪਾਂ ਤਕਰੀਬਨ 2 ਘੰਟੇ ਹੋ ਗਏ ਇੱਥੇ ਧਰਨਾ ਲਾਇਆ ਬਿਜਲੀ ਦੀ ਪ੍ਰੋਬਲਮ ਨੂੰ ਸਾਲਵ ਕਰਨ ਵਾਸਤੇ। ਸਾਡੇ ਜਿਹੜੀਆਂ ਲਾਈਨਾਂ ਵੈ, ਖੰਭੇ ਬੜੇ ਪੁਰਾਣੇ ਲੱਗੇ ਹੋਏ ਆ, ਉਹ ਸਹੀ ਕੀਤੇ ਜਾਣ ਤਾਂ ਜੋ ਜਿਹੜੀ ਬਿਜਲੀ ਦੀ ਸਮੱਸਿਆ ਹਨੇਰੀ ਆਉਣ ਦੇ ਕਾਰਨ ਜਾਂ ਬਾਰਿਸ਼ ਆਉਣ ਦੇ ਕਾਰਨ ਇਹ ਜਿਹੜੀ ਬਿਜਲੀ ਸਾਡੀ ਉਹ ਗੁੰਮ ਹੋ ਜਾਂਦੀ ਹੈ, ਗੁੱਲ ਹੋ ਜਾਂਦੀ ਹੈ, ਉਹਦੀ ਜਿਹੜਾ ਮਸਲਾ ਹੱਲ ਕੀਤਾ ਜਾਵੇ।
ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਧਿਕਾਰੀ ਨਾਲ ਗੱਲਬਾਤ ਹੋਈ ਹੈ। ਅਧਿਕਾਰੀ ਅਸੀਂ ਆਪਣੀ ਪ੍ਰੋਬਲਮ ਦੱਸੀ ਦੀ ਹੈ, ਉਹ ਅੱਗੇ ਸਾਨੂੰ ਆਪਣੀ ਪ੍ਰੋਬਲਮ ਦੱਸਦੇ ਵੀ ਸਾਡੇ ਕੋਲ ਸਟਾਫ ਹੈ ਨਹੀਂ। ਅਗਰ ਉਹਨਾਂ ਕੋਲ ਸਟਾਫ ਹੈ ਨਹੀਂ ਹੈ ਤਾਂ ਇਹ ਉਹਨਾਂ ਦੀ ਆਪਣੀ ਸਮੱਸਿਆ ਹੈ, ਪਰ ਜਿਹੜੀ ਸਾਡੀ ਸਮੱਸਿਆ ਲਾਈਟ ਦੀ ਹੈਗੀ ਹੈ। ਬਾਕੀ ਉਹ ਅਸੀਂ ਮੰਗ ਇਹ ਕੀਤੀ ਹੈ, ਸਾਡੀ ਜਿਹੜੀ ਇਹ ਲਾਈਟ ਦੀ ਸਮੱਸਿਆ ਹੈ, ਇਹ 24 ਘੰਟੇ ਲਾਈਨ ਪਈ ਹੋਈ ਹੈ। 24 ਘੰਟੇ ਲਾਈਨ ਪੈਣ ਤੋਂ ਬਾਅਦ ਵੀ ਸਾਡੇ ਜਿਹੜੇ ਪਿੰਡਾਂ ਦੀ ਲਾਈਟ ਉਹ ਜਾਂਦੀ ਹੈ। ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਵਿੱਚ ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਨੁਕਸਾਨ ਹੋ ਰਿਹਾ। ਬਾਕੀ ਜਿਹੜਾ ਗਰਮੀ ਜਿਹੜੀ ਲੱਗ ਰਹੀ ਹੈ ਤੁਹਾਨੂੰ, ਬਜ਼ੁਰਗਾਂ ਨੂੰ ਲੱਗ ਰਹੀ ਹੈ, ਉਹ ਤਾਂ ਤੁਹਾਨੂੰ ਪਤਾ ਹੈ। ਅਸੀਂ ਸਵੇਰ ਦੇ ਇੱਥੇ ਬੈਠੇ ਹਾਂ। ਜੇ ਸਾਡੀ ਇਹ ਅੱਜ ਇਹ ਬਿਜਲੀ ਮਹਿਕਮੇ ਨੇ, ਐਸਡੀਓ ਸਾਹਿਬ ਨੇ ਕੋਈ ਇਹਦੀ ਉਚਿਤ ਕਾਰਵਾਈ ਨਹੀਂ ਕੀਤੀ ਜਾਂ ਆਪਾਂ ਤੇ ਸੜਕਾਂ ਵੀ ਰੋਕ ਸਕਦੇ ਹਾਂ ਜਾਂ ਐਕਸੀਅਨ ਸਾਹਿਬ ਇੱਥੇ ਆਉਣਗੇ। ਔਰ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਆਪਾਂ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਥੋੜਾ ਇਸ ਜੋ ਇਲਾਕਾ ਪਿਛੜਾ ਇਲਾਕਾ, ਕੰਢੀ ਇਲਾਕਾ ਹੈ, ਪਿੰਡ ਮਾੜੀ ਟਾਂਡਾ ਸਾਹਿਬ, ਇਹਨਾਂ ਨੂੰ ਵੀ ਥੋੜੀ ਜਿਹੀ ਤੁਸੀਂ ਤਵੱਜਾ ਦਿਓ ਔਰ ਜੇ ਲਾਈਟ ਦੇ ਪ੍ਰਬੰਧ ਹੈ ਇਹ ਸੁਖਾਵੇਂ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜੋ ਬਿਜਲੀ ਦਾ ਸੰਘਰਸ਼ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ ਜਿਹੜੇ ਮੁਲਾਜ਼ਮ ਹੈ ਉਹ ਘੱਟ ਹੈ, ਲੇਕਿਨ ਪਿੰਡ ਕਾਫੀ ਹੈ। ਪਿੰਡਾਂ ਦੇ ਵਿੱਚ ਜਿਹੜੇ ਆ ਉਹ ਖੰਭੇ ਡਿੱਗ ਰਹੇ ਆ ਔਰ ਕਾਫੀ ਜਿਹੜੀਆਂ ਤਾਰਾਂ ਉਹ ਲੂਜ਼ ਪਈਆਂ ਵੈ।
ਅੱਜ ਦਾ ਮਸਲਾ ਕੀ?
ਅੱਜ ਦਾ ਮਸਲਾ ਇਹ ਹੈ ਵੀ ਅਸੀਂ ਇੱਥੇ ਇਕੱਠੇ ਹੋ ਕੇ ਆਏ ਆ। ਪਿਛਲੇ 3 ਦਿਨ ਤੋਂ ਬੱਤੀ ਖਰਾਬ ਕਰ ਰਹੀ ਹੈ, ਕਦੀ ਆ ਰਹੀ, ਕਦੀ ਜਾ ਰਹੀ। ਜੇ ਆਉਂਦੀ ਹੈ 5-7 ਮਿੰਟ ਤੇ 10 ਘੰਟੇ ਨਹੀਂ ਆਉਂਦੀ ਹੈ।
ਕਿਹੜੇ ਪਿੰਡ ਦਾ ਮਸਲਾ?
ਪਿੰਡ ਮਾੜੀ ਟਾਂਡਾ ਦਾ ਮਸਲਾ ਜੀ ਇਹ। ਹਾਂਜੀ, 17-17 ਘੰਟੇ ਬੱਤੀ ਨਹੀਂ ਆਉਂਦੀ। ਕਈ ਵਾਰ ਇਹਨਾਂ ਨੂੰ ਪਟਿਆਲੇ ਵੀ ਫੋਨ ਕੀਤਾ, ਜੇਈ ਸਾਹਿਬ ਨੂੰ ਵੀ ਫੋਨ ਕੀਤਾ, ਫੋਨ ਤੇ ਬਹੁਤ ਹੀ ਘੱਟ ਚੁੱਕਦੇ ਆ। ਲੇਕਿਨ ਅਸੀਂ ਅੱਜ ਹਾਰ ਕੇ ਬੱਚੇ, ਬੀਬੀਆਂ, ਬਜ਼ੁਰਗ, ਪੂਰਾ ਪਿੰਡ ਇਕੱਠਾ ਹੋ ਕੇ ਬਿਜਲੀ ਦਫ਼ਤਰ ਆਇਆ ਔਰ ਬੇਨਤੀ ਕਰ ਰਿਹਾ, ਅਜੇ ਵੀ ਬੇਨਤੀ, ਲੇਕਿਨ ਇਹ ਬੇਨਤੀ ਕਰਨ ਦੇ ਬਾਵਜੂਦ ਵੀ ਕੋਈ ਸੁਣਾਈ ਨਹੀਂ ਹੋ ਰਹੀ।
ਅਫਸਰਾਂ ਨੂੰ ਕੀ ਕੀ ਭਰੋਸਾ ਦਿੱਤਾ ਗਿਆ?
ਅਫਸਰ ਕਹਿੰਦੇ ਆ ਵੀ ਅਸੀਂ 1 ਮਹੀਨੇ ਦੇ ਵਿੱਚ ਤੁਹਾਡੀ ਇਹ ਬਿਜਲੀ ਠੀਕ ਕਰ ਦਾਂਗੇ, ਲੇਕਿਨ ਸਾਨੂੰ ਇਹਦੇ ਉੱਤੇ ਕੋਈ ਮਾਣ ਨਹੀਂ ਹੈ, ਨਾ ਹੀ ਸਾਨੂੰ ਇਹਦੇ ਉੱਤੇ ਕੋਈ ਹੈ ਵੀ ਇਹ ਕਰ ਸਕਦੇ ਆ, ਕਿਉਂਕਿ ਭਗਵੰਤ ਮਾਨ ਸਾਹਿਬ ਕਹਿ ਰਹੇ ਆ 24-24 ਘੰਟੇ ਦੀ ਬੱਤੀ ਦੇ ਰਹੇ ਆ, ਲੇਕਿਨ ਜਦੋਂ ਗਰਾਊਂਡ ਲੈਵਲ ਤੇ ਬੰਦਾ ਆਣ ਕੇ ਦੇਖਦਾ ਤੇ ਇੱਥੇ ਕੋਈ 0% ਹੁੰਦੀ। ਸੋ ਅਸੀਂ ਬੇਨਤੀ ਕਰਦੇ ਆ ਵੀ ਇਹ ਬੱਤੀ ਦਾ ਮਸਲਾ ਜਿਹੜਾ ਸਭ ਤੋਂ ਜ਼ਰੂਰੀ ਮਸਲਾ ਹੈ, ਕਿਉਂਕਿ ਘਰ ਘਰ ਹਰ ਇੱਕ ਜੀ ਨੂੰ ਹੈ ਇਹ ਬੱਤੀ ਦੀ ਲੋੜ ਹੈ ਔਰ ਇਹਦਾ ਜਿਹੜਾ ਮਸਲਾ ਹੱਲ ਕੀਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕੁਲਦੀਪ ਸਿੰਘ, ਸੈਕਟਰੀ ਮਾੜੀ ਗੁਰਦੁਆਰਾ ਸਾਹਿਬ ਮਾੜੀ ਟਾਂਡਾ।
ਕੀ ਮਸਲਾ ਜੀ?
ਮਸਲਾ ਬਿਜਲੀ ਦਾ ਜੀ, ਸਾਡੇ ਬਿਜਲੀ 24 ਘੰਟੇ ਬਿਜਲੀ ਮਨਜ਼ੂਰ ਹੈ, ਲੇਕਿਨ ਸਾਡੇ ਬਿਜਲੀ ਪਿੰਡ ਦੇ ਵਿੱਚ ਮਾੜੀ ਟਾਂਡੇ ਦੇ ਵਿੱਚ 17-17 ਘੰਟੇ ਡਿਊਟੀ ਦਾ ਕੱਟ ਲੱਗਦਾ ਵਾ, 8-8 ਘੰਟੇ ਕੱਟ ਲੱਗਦਾ ਹੈ। ਉੱਥੇ ਕੋਈ ਪੁੱਛਣ ਵਾਲਾ ਨਹੀਂ ਹੈ। ਜੇ ਅਸੀਂ ਬਿਜਲੀ ਮੁਲਾਜ਼ਮਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਆ ਕੇ ਸਾਡੀ ਬਿਜਲੀ ਦਾ ਹੱਲ ਕਰੋ, ਤੇ ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈ। ਇਹ ਕੋਈ ਹੱਲ ਨਹੀਂ ਹੈ। ਜੇਕਰ ਇਹਨਾਂ ਨੇ ਹੱਲ ਨਾ ਕੀਤਾ ਜਾਂ ਸਾਡਾ ਐਕਸੀਅਨ ਸਾਹਿਬ ਨੇ ਸਾਡੀ ਗੱਲ ਨਾ ਸੁਣੀ, ਤਾਂ ਅਸੀਂ ਚੱਕਾ ਵੀ ਜਾਮ ਕਰ ਸਕਦੇ ਹਾਂ। ਅਸੀਂ ਸੜਕਾਂ ਦੇ ਉੱਤੇ ਧਰਨਾ ਲਾਵਾਂਗੇ ਤੇ ਉਹਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਐਕਸੀਅਨ ਸਾਹਿਬ ਦੀ ਹੋਵੇਗੀ ਜਾਂ ਐਸਡੀਓ ਸਾਹਿਬ ਦੀ ਹੋਵੇਗੀ। ਮੇਰੀ ਬੇਨਤੀ ਹੈ ਐਸਡੀਓ ਸਾਹਿਬ ਨੂੰ ਵੀ, ਐਕਸੀਅਨ ਸਾਹਿਬ ਨੂੰ ਵੀ ਕਿ ਸਾਡਾ ਮਸਲਾ ਹੱਲ ਕੀਤਾ ਜਾਵੇ। ਸਾਡੇ ਬਜ਼ੁਰਗ, ਸਾਡੀਆਂ ਮਾਈਆਂ, ਬੀਬੀਆਂ, ਭੈਣਾਂ ਸਾਡੇ ਇੱਥੇ ਸਾਰੇ ਇੱਥੇ ਗਰਮੀ ਦੇ ਵਿੱਚ ਆ ਕੇ ਬੈਠੀਆਂ ਹਨ, ਲੇਕਿਨ ਐਸਡੀਓ ਨੇ ਕੋਈ ਸਾਡੀ ਗੱਲ ਨਹੀਂ ਸੁਣੀ ਹੈ। ਬੇਨਤੀ ਹੈ ਮੇਰੀ ਇੱਕ ਵਾਰ ਫਿਰ ਐਕਸੀਅਨ ਸਾਹਿਬ ਨੂੰ ਕਿ ਐਕਸੀਅਨ ਸਾਹਿਬ ਸਾਡੀ ਆ ਕੇ ਗੱਲ ਸੁਣਨ ਤੇ ਸਾਡਾ ਮਸਲਾ ਜਿਹੜਾ ਹੈ ਉਹ ਹੱਲ ਕਰਨ ਜੀ।
ਪਹਿਲੇ ਤੁਸੀਂ ਦਰਖਾਸਤ ਵਗੈਰਾ ਦਿੱਤੀ ਸੀ ਤੁਹਾਡੇ ਵੱਲੋਂ?
ਅਸੀਂ ਇਹਨਾਂ ਨੂੰ ਟੈਲੀਫੋਨ ਕਰਕੇ ਥੱਕ ਗਏ ਹਾਂ। 19/12 ਦੇ ਉੱਤੇ ਅਸੀਂ ਕਿੰਨੀ ਵਾਰੀ ਟੈਲੀਫੋਨ ਕੀਤਾ ਇਹਨਾਂ ਨੂੰ, ਲੇਕਿਨ ਸਾਡੀ ਕੋਈ ਪ੍ਰੋਬਲਮ ਨਹੀਂ ਸੁਣਦਾ ਹੈਗਾ। ਇਸ ਕਰਕੇ ਸਾਡੀ ਬੇਨਤੀ ਹੈ ਕਿ ਜੇ ਸਾਡਾ ਨਾ ਇਹ ਹੱਲ ਹੋਇਆ, ਅਸੀਂ ਆਪਣੇ ਸੜਕ ਦੇ ਉੱਤੇ ਜਾਮ ਲਾਵਾਂਗੇ ਤੇ ਅਸੀਂ ਐਸਡੀਓ ਦਾ ਵੀ ਘਿਰਾਓ ਕਰਾਂਗੇ ਤੇ ਆਪਾਂ ਐਮਐਲਏ ਦਾ ਵੀ ਘਿਰਾਓ ਕਰਾਂਗੇ, ਜੇ ਐਮਐਲਏ ਨੇ ਨਾ ਸਾਡੀ ਗੱਲ ਸੁਣੀ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ